Congress ਵੱਲੋਂ ਅੱਜ ਜਲੰਧਰ ਦੇ ਇੱਕ ਨਿੱਜੀ ਰਿਜ਼ੋਰਟ ਦੇ ਵਿੱਚ ਇੱਕ ਰੈਲੀ ਕੀਤੀ ਗਈ, ਜਿਸ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਅਤੇ ਜਲੰਧਰ ਤੋਂ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ, ਪ੍ਰਗਟ ਸਿੰਘ ਅਤੇ ਸਾਰੀ ਲੀਡਰਸ਼ਿਪ ਮੌਜੂਦ ਸੀ ਅਤੇ ਇਸ ਦੌਰਾਨ ਵੱਡੀ ਗਿਣਤੀ ਦੇ ਵਿੱਚ ਵਰਕਰ ਵੀ ਇਕੱਠੇ ਹੋਏ। ਇਸੇ ਰੈਲੀ ਦੌਰਾਨ ਆਪਣੇ ਭਾਸ਼ਣਾਂ ਦੇ ਵਿੱਚ ਕਾਂਗਰਸੀ ਆਗੂਆਂ ਨੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਨਿਸ਼ਾਨਾ ਬਣਾਇਆ ਅਤੇ ਪੰਜਾਬ ਦੇ ਵਿੱਚ ਕਾਂਗਰਸ ਦੇ ਇਕਜੁੱਟਤਾ ਹੋਣ ਦੀ ਗੱਲ ਕੀਤੀ। ਪੰਜਾਬ ਵਿੱਚ ਆਏ ਹੜ੍ਹਾਂ ਬਾਰੇ ਉਹਨਾਂ ਕਿਹਾ ਕਿ ਇਹ ਪੰਜਾਬ ਸਰਕਾਰ ਦੀ ਅਸਫਲਤਾ ਹੈ। ਭਾਵੇਂ ਡੈਮਾਂ ਤੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ, ਪਰ ਡੈਮਾਂ ਨੂੰ ਪੂਰੀ ਤਰ੍ਹਾਂ ਮਜ਼ਬੂਤ ਬਣਾਉਣਾ ਸਰਕਾਰ ਦੀ ਜ਼ਿੰਮੇਵਾਰੀ ਸੀ ਅਤੇ ਪੰਜਾਬ ਦੇ ਵਿੱਚ ਜੋ ਸਥਿਤੀ ਪੈਦਾ ਹੋਈ ਹੈ, ਉਹ ਨਾ ਹੁੰਦੀ।
ਕਿਆ ਜਿਹੜਾ ਸਮਝੌਤਾ ਹੈ, ਉਹ ਸੀਐਮ ਦਾ ਕੋਈ ਚਿਹਰਾ ਫਾਈਨਲ ਹੋਇਆ ਕਿ ਕੌਣ ਬਣੇਗਾ?
ਪਹਿਲਾਂ ਸੁਣ ਲਓ ਮੇਰੀ ਗੱਲ ਚੋਪੜਾ ਜੀ, ਤੁਸੀਂ ਤਾਂ ਪੁਰਾਣੇ ਵਰਿਸ਼ਠ ਬੰਦੇ ਹੋ। ਕਾਂਗਰਸ ਪਾਰਟੀ ਦਾ ਅਧਿਕਾਰ ਹੈ, ਰਾਹੁਲ ਗਾਂਧੀ ਦਾ ਅਧਿਕਾਰ ਹੈ, ਖਰਗੇ ਸਾਹਿਬ ਦਾ ਅਧਿਕਾਰ ਹੈ ਤੇ ਰਾਜੇ ਵੜਿੰਗ ਦਾ ਅਧਿਕਾਰ ਖੇਤਰ ਹੀ ਨਹੀਂ ਹੈ।
ਨਹੀਂ, ਉਸ ਮੀਟਿੰਗ ਵਿੱਚ ਸਮਝੌਤਾ
ਮੈਂ ਨੋ, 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 ਮੈਂ ਤਾਂ ਪਬਲਿਕ ਚ ਕਹੀ ਜਾਂਦਾ, I'm not in race at all.
Race ਕੌਣ ਹੈ, ਇਹ ਤਾਂ ਦੱਸ ਦਿਓ।
ਮੈਨੂੰ ਲੱਗਦਾ ਕਿ ਸੀਐਮ ਦੀ ਰੇਸ ਸਾਡਾ ਕੋਈ ਅੱਜ ਤੱਕ ਜਿਹੜਾ ਹੈਗੇ ਕੈਂਡੀਡੇਟ ਬਣਾਏ ਹੈ ਮੀਡੀਆ ਦੁਆਰਾ, ਉਹ ਸਾਡੇ ਕਿਸੇ ਦਾ, ਤੁਸੀਂ ਮੈਨੂੰ ਇੱਕ ਬੰਦੇ ਦਾ ਦੱਸ ਦਿਓ, ਸਾਡੇ ਕਿਸੇ ਦਾ, ਚੰਨੀ ਸਾਹਿਬ ਨੇ ਕਿਹਾ ਹੋਵੇ ਮੈਂ ਤਾਂ ਅਗਲਾ ਮੁੱਖ ਮੰਤਰੀ ਬਣੂੰਗਾ।
ਸਰ, ਲੇਕਿਨ ਤੁਹਾਡੇ ਨੇਤਾ ਤਾਂ ਇਹ ਕਹਿ ਰਹੇ ਹੈਗੇ ਨਾ ਹਰ ਜਗ੍ਹਾ ਜਾ ਕੇ ਸਾਡੇ
ਮੈਂ, ਨਾ, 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 ਇੱਕ ਮਿੰਟ, ਮੈਂ ਕੀ ਕਿਹਾ? ਕਦੇ ਨਾ ਕਦੇ ਜ਼ਿੰਦਗੀ 'ਚ, ਮੈਂ ਕਿਹਾ ਕਦੇ ਨਾ ਕਦੇ ਜ਼ਿੰਦਗੀ 'ਚ, 20 ਸਾਲਾਂ ਨੂੰ, 25 ਨੂੰ।
Has Mr. Bajwa not been implying it?
ਨੋ, ਬਾਜਵਾ ਸਾਹਿਬ ਨੇ ਕਦੋਂ ਕਿਹਾ? ਤੁਸੀਂ ਆ ਹੁਣੇ ਮੁਕੇਰੀਆਂ ਰੈਲੀ ਸੀ, ਉਹਨਾਂ ਨੇ ਕਿਹਾ ਕੋਈ ਬਣ ਜਾਏ ਸੀਐਮ, ਉਹਨਾਂ ਨੇ ਕਿਹਾ ਕੋਈ ਬਣ ਜਾਏ। ਨਾ ਚੰਨੀ ਸਾਹਿਬ ਨੇ ਕਿਹਾ, ਨਾ ਬਾਜਵਾ ਸਾਹਿਬ ਨੇ ਕਿਹਾ।
ਲੇਕਿਨ ਚੰਨੀ ਸਾਹਿਬ ਦਾ ਲੁਧਿਆਣੇ ਦੇ ਵਿੱਚ ਜਦੋਂ ਉਹਨਾਂ ਨੇ ਕਿਸਾਨਾਂ ਸਪੀਚ ਦਿੱਤੀ, ਉਹ ਕਹਿ ਰਹੇ ਸਾਡੀ ਸਰਕਾਰ ਆਉਣ ਦਿਓ ਤੇ ਮੈਂ ਜਿਹੜਾ ਉਹਦੇ ਚੂਹੇ ਛੱਡਾਂਗਾ।
ਇਹਦਾ ਮਤਲਬ ਇਹ ਤਾਂ ਨਹੀਂ ਕਿ ਕਿਸੇ ਨੇ ਕਿਹਾ ਮੈਂ ਸੀਐਮ ਬਣਾਂਗਾ। ਹੁਣ ਮੈਂ ਕੱਲ੍ਹ ਨੂੰ ਬਾਵਾ ਜੀ, ਲਾਡੀ ਜੀ ਕਹਿਣ ਸਾਡੀ ਸਰਕਾਰ ਆਉਣ ਦਿਓ, ਫਿਰ ਇਹਨਾਂ ਨਾਲ ਹਿਸਾਬ ਕਿਤਾਬ ਕਰਾਂਗੇ। ਇਹਦਾ ਮਤਲਬ ਤੁਸੀਂ ਕਹੋਗੇ ਬਾਵਾ ਜੀ ਤੇ ਤਾਂ ਮੰਤਰੀ ਵਾਲੀ ਗੱਲ ਪੱਕੀ ਕਰਕੇ ਜਾਂ ਮੁੱਖ ਮੰਤਰੀ ਵਾਲੀ। That doesn't mean ਕਿ that Channi said ਕਿ ਮੈਂ ਮੁੱਖ ਮੰਤਰੀ।
ਕੀ ਹੈ ਸੀਐਮ ਦੀ, ਇਹ ਤਾਂ ਦੱਸ।
ਮੇਰੀ ਸੁਣੋ, ਮੇਰੀ ਚੁਆਇਸ ਨਾਲ ਕੁਝ ਨਹੀਂ ਹੋਣਾ। ਚੁਆਇਸ ਕਾਂਗਰਸ ਪਾਰਟੀ ਦੀ, ਰਾਹੁਲ ਗਾਂਧੀ ਦੀ ਤੇ ਖਰਗੇ ਸਾਹਿਬ ਤੇ ਸੋਨੀਆ ਗਾਂਧੀ ਦੀ ਹੋਣੀ ਚਾਹੀਦੀ ਹੈ। ਮੇਰੀ ਚੁਆਇਸ ਨਾਲ ਕੀ ਮਤਲਬ ਹੈ?
ਅੱਛਾ, ਅੱਛਾ।
ਬਗੈਰ ਸੀਐਮ ਦੇ ਚਿਹਰੇ ਤੋਂ ਲੜੇਗੀ Congress?
That, no, no, no. Even I will not, ਇਹ ਮੇਰਾ ਕੰਮ ਨਹੀਂ ਹੈ ਜੀ। How can I decide that ਕਿ ਸੀਐਮ ਦਾ ਚਿਹਰਾ? ਇਹ ਤਾਂ ਦਿੱਲੀ ਹੁਕਮਰਾਨ ਨੇ ਦੇਖਣਾ ਹੈ। ਹਿਮਾਚਲ 'ਚ ਕੋਈ ਸੀਐਮ ਚਿਹਰਾ ਨਹੀਂ ਡਿਕਲੇਅਰ ਕੀਤਾ, ਪੰਜਾਬ 'ਚ ਚੰਨੀ ਸਾਹਿਬ ਨੂੰ ਕੀਤਾ।
द्वारा एक रैली की गई है, 27 के चुनाव नजदीक आ रहे हैं, तो ऐसे में कैसे देखते हैं कि कांग्रेस
ਇਹ ਕਾਂਗਰਸ ਪਾਰਟੀ ਦਾ ਪ੍ਰੋਗਰਾਮ ਹੈ। ਰਾਜਾ ਵੜਿੰਗ ਪ੍ਰਧਾਨ ਜੀ ਜਲੰਧਰ ਵਿੱਚ ਆਏ ਹੈ ਤੇ ਸੰਵਿਧਾਨ ਬਚਾਓ ਰੈਲੀ ਹੋ ਰਹੀ ਹੈ। ਇਹ ਹਰ ਜ਼ਿਲ੍ਹੇ 'ਚ ਹੋਈ ਹੈ।
ਹੋਰ ਦੱਸੋ।
अगर बात की जाए तो पंजाब में इस समय बाढ़ के हालात हैं, कई जिलों में बाढ़ आई हुई है, डैमों से
ਇਹ ਜਿਹੜੇ ਹੜ੍ਹ ਆਏ ਹੈ, ਇਹ ਆਪਣੇ ਆਪ ਨਹੀਂ ਆਏ, ਸਰਕਾਰ ਦੀ ਨਾਕਾਮੀ ਕਰਕੇ ਆਏ ਹੈ, ਕਿਉਂਕਿ ਜਦੋਂ ਸਰਕਾਰਾਂ ਸਹੀ ਤਰੀਕੇ ਨਾਲ ਬਰਸਾਤ ਤੋਂ ਪਹਿਲਾਂ ਇੰਤਜ਼ਾਮ ਨਹੀਂ ਕਰਦੀਆਂ ਤਾਂ ਹੜ੍ਹ ਆਉਂਦੇ ਹੈ। ਹਰ ਸਾਲ ਸਰਕਾਰਾਂ ਸਫਾਈ ਕਰਾਉਂਦੀਆਂ ਨਦੀਆਂ, ਨਾਲੇ, ਦਰਿਆ, ਲੇਕਿਨ ਇਹਨਾਂ ਨੇ 3.5 ਸਾਲ ਤੋਂ ਨਹੀਂ ਕਰਾਏ। 3.5 ਸਾਲ ਦੇ ਵਿੱਚ ਦੋ ਵਾਰ ਬਾੜ੍ਹ ਆ ਚੁੱਕੀ ਹੈ। ਇਹਦੇ ਲਈ ਸਿਰਫ ਤੇ ਸਿਰਫ ਸਰਕਾਰ ਦੀ ਨਾਕਾਮੀ, ਇਹਨਾਂ ਦਾ ਅਣਜਾਣਪਣਾ ਔਰ ਇਹਨਾਂ ਦੀ ਆਪਣੀ ਫੇਲਿਅਰ ਹੈ। ਨਾਲ ਨਾਲ ਜਿਹੜੀ ਇਹ ਨਜਾਇਜ਼ ਮਾਈਨਿੰਗ 3.5 ਸਾਲ ਤੋਂ ਕਰ ਰਹੇ ਹੈ, ਇਹਨਾਂ ਨੇ ਮਾਈਨਿੰਗ ਦੀ ਕੋਈ ਆਕਸ਼ਨ ਨਹੀਂ ਕੀਤੀ 3.5 ਸਾਲ ਦੇ ਵਿੱਚ। ਇੱਕ ਤਾਂ ਪੰਜਾਬ ਨੂੰ ਲੁੱਟ ਕੇ ਲਿਜਾ ਰਹੇ ਹੈ, ਦੂਸਰਾ ਪੰਜਾਬ ਨੂੰ ਹੜ੍ਹ ਦੇ ਰਹੇ ਹੈ, ਕਿਉਂਕਿ ਰਾਤਾਂ ਨੂੰ ਚੋਰੀ ਚੱਕਦੇ ਆ ਰੇਤਾ, ਫਿਰ ਚੋਰਾਂ ਦੇ ਥਾਂ ਲਾਠੀਆਂ ਦੇ ਗਾਜ ਰਾਤ ਨੂੰ ਕਿਤੇ ਦੇ ਪੱਟ ਦਿੰਦੇ, ਕਦੇ ਕਿਤੇ ਦੇ ਪੱਟ ਦਿੰਦੇ। ਉਹਦੇ ਨਾਲ ਦਰਿਆ ਦੇ ਬੰਨ੍ਹ ਟੁੱਟੇ ਹੈ ਤੇ ਨਦੀਆਂ ਦੇ ਬੰਨ੍ਹ ਟੁੱਟੇ, ਤਾਂ ਇਹ ਹੜ੍ਹ ਆਏ ਹੈ। ਇਹਦੇ ਲਈ ਸਰਕਾਰ ਦੀ ਮਾਈਨਿੰਗ ਜਿਹੜੀ ਚੋਰੀ ਹੋ ਰਹੀ ਹੈ, ਉਹ ਜ਼ਿੰਮੇਵਾਰ ਹੈ ਤੇ ਇਹਨਾਂ ਦੀ ਨਾਕਾਮੀ, ਜਿਹੜੀ ਇਹ ਸਫਾਈ ਨਹੀਂ ਕਰਾ ਸਕੇ, ਉਹ ਜ਼ਿੰਮੇਵਾਰ ਹੈ। ਧੰਨਵਾਦ।
बात की जाए तो सीएम ने अपना हेलीकॉप्टर भेज दिया राहत कार्यों में और चेन्नई दौरा भी करके आए हैं, तो ऐसे में ट्रंप द्वारा टैरिफ भी लगा दिया गया है।
ਓ ਯਾਰ, 3 ਦਿਨਾਂ ਵਾਸਤੇ ਕਹਿੰਦਾ ਮੈਂ ਉਹ ਦੇ ਰਿਹਾ ਜਹਾਜ਼। ਭਾਈ, 3.5 ਸਾਲ ਕਿਹਨੂੰ ਦਿੱਤਾ ਹੋਇਆ ਸੀ? 3.5 ਸਾਲ ਤੱਕ ਕੇਜਰੀਵਾਲ ਇਹਦੇ ਪਰ ਝੂਟੇ ਲੈਂਦਾ ਰਿਹਾ, ਪੰਜਾਬੀਆਂ ਨੂੰ ਪੁੱਛਿਆ ਤੱਕ ਨਹੀਂ। ਅੱਜ ਤੈਨੂੰ ਹੈਲੀਕਾਪਟਰ ਤਾਂ ਇਹ ਚਾਹੀਦੇ ਸੀ, ਅੱਜ 50 ਹੈਲੀਕਾਪਟਰ ਬਾਹਰੋਂ ਮੰਗਾ ਕੇ ਕਿਰਾਏ ਤੇ ਪੰਜਾਬੀਆਂ ਨੂੰ ਜਿੱਥੇ ਜਿੱਥੇ ਉਹ ਫਸੇ ਹੋਏ ਸੀ ਚੱਕਦਾ। ਲੇਕਿਨ ਇਹ ਬੰਦਿਆਂ ਨੂੰ ਇਹ ਅਕਲ ਏ ਕੋਈ ਨਹੀਂ ਹੈ। ਇਹਨਾਂ ਨੂੰ ਤਾਂ ਸਿਰਫ ਲੁੱਟਣੇ, ਪੰਜਾਬ ਨੂੰ ਲੁੱਟਣ ਦੇ ਇਲਾਵਾ ਕੋਈ ਕੰਮ ਨਹੀਂ ਹੈ। ਮੈਂ ਪੁੱਛਦਾ ਕਿ 3.5 ਸਾਲ ਦੇ ਪੰਜਾਬ ਦੇ ਮਾਈਨਿੰਗ ਦੇ ਪੈਸੇ ਕਿੱਥੇ ਗਏ ਆ?